ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ, ਭਾਗ ਤੀਸਰਾ, ਅੰਮ੍ਰਿਤਸਰ ਦੀ ਪੜ੍ਹਾਈ। ਮੈਂ ਨੌਵੀਂ ਜਮਾਤ ਵਿੱਚ ਦਾਖਲ ਹੋਣ ਲਈ ਅੰਮ੍ਰਿਤਸਰ ਗਿਆ। ਸਟੇਸ਼ਨ ਤੋਂ ਟਾਂਗਾ ਕਰਕੇ ਸਿੱਧਾ ਖਾਲਸਾ ਕਾਲਜ ਪੁੱਜਾ। ਪਟਿਆਲਾ ਹੋਸਟਲ ਦੇ ਸਾਹਮਣੇ ਇੱਕ ਮੁੰਡਾ ਖੜੋਤਾ ਸੀ। ਮੈਂ ਉਸ ਕੋਲੋਂ ਪੁੱਛਿਆ, ਨੌਵੀਂ ਜਮਾਤ ਵਾਲੇ ਕਿੱਥੇ ਰਹਿੰਦੇ ਹਨ? ਉਹ ਸੀ ਰਘਬੀਰ ਸਿੰਘ, ਜੋ ਮੇਰਾ ਗੂੜ੍ਹਾ ਮਿੱਤਰ ਬਣਿਆ। ਉਸ ਕਿਹਾ, ਇਹ ਤਾਂ ਕਾਲਜ ਦਾ ਬੋਰਡਿੰਗ ਹੈ, ਸਕੂਲ ਦਾ ਬੋਰਡਿੰਗ ਪਰੇ ਹੈ। ਉਹ ਮੇਰੇ ਨਾਲ ਟਾਂਗੇ ਤੇ ਬਹਿ ਗਿਆ ਤੇ ਮੈਨੂੰ ਆਪਣੇ ਹੋਸਟਲ ਵਿੱਚ ਲੈ ਗਿਆ। ਮੇਰਾ ਡੇਰਾ ਆਪਣੇ ਕਮਰੇ ਵਿੱਚ ਹੀ ਕਰਾਇਆ ਅਤੇ ਜਦ ਤੱਕ ਮੇਰੀ ਸੰਗ ਨਾ ਲਹਿ ਗਈ ਤਦ ਤੋੜੀ ਮੈਨੂੰ ਰੋਟੀ ਵੀ ਆਪਣੇ ਘਰ ਵਿੱਚ ਹੀ ਖੁਆਉਂਦਾ ਰਿਹਾ। ਰਘਬੀਰ ਸਿੰਘ ਆਪਣੀ ਵਿਧਵਾ ਮਾਂ ਦਾ ਇੱਕੋ ਇੱਕ ਪੁੱਤਰ ਸੀ। ਉਸ ਦੀ ਮਾਂ ਹਰ ਐਤਵਾਰ ਸਾਡੇ ਦੋਹਾਂ ਲਈ ਪੱਗਾਂ ਦਾ ਜੋੜਾ ਰੰਗਾ ਕੇ ਭੇਜਦੀ ਸੀ। ਜੇ ਉਸ ਲਈ ਰੰਗ ਗੁਲਾਬੀ ਹੁੰਦਾ ਤਾਂ ਮੇਰੇ ਲਈ ਕਾਸ਼ਨੀ, ਜੇ ਮੇਰੇ ਲਈ ਗੁਲਾਬੀ ਹੁੰਦਾ ਤਾਂ ਉਸ ਲਈ ਕਾਸ਼ਨੀ। ਮੈਂ ਆਪਣੇ ਨਾਲ ਇੱਕ ਜੋੜਾ ਕੱਪੜਿਆਂ ਦਾ ਤੇ ਇੱਕ ਕਿਤਾਬ ਲਿਆਇਆ ਸਾਂ। ਹੋਰ ਮੇਰੇ ਪਾਸ ਨਾ ਰੁਪਈਆ ਸੀ, ਨਾ ਕਿਸੇ ਵੱਲੋਂ ਸਹਾਇਤਾ ਦਾ ਇਕਰਾਰ। ਫਿਰ ਵੀ ਐਂਟਰਸ ਅਤੇ ਐਫ ਏ ਦੀ ਪੜ੍ਹਾਈ ਸੋਹਣੀ ਤਰ੍ਹਾਂ ਕੀਤੀ। ਰਾਤ ਦਿਨ ਪੜ੍ਹਦਾ ਰਹਿੰਦਾ ਸਾਂ, ਕੇਵਲ ਤਿੰਨ ਘੰਟੇ ਸੌਂਦਾ ਸਾਂ। ਵਧੀਕ ਨੀਂਦ ਨਹੀਂ ਸੀ ਆਉਂਦੀ। ਇੱਕ ਵੇਰ ਲੁਧਿਆਣੇ ਦਾ ਮੁੰਡਾ ਪ੍ਰੇਮ ਸਿੰਘ, ਜਿਸ ਨੂੰ ਦਾੜ੍ਹੀ ਆਈ ਹੋਣ ਕਰਕੇ ਬਾਬਾ ਕਹਿੰਦੇ ਸਨ, ਮੇਰੇ ਨਾਲ ਬਿੱਧ-ਬਿੱਧ ਕੇ ਪੜ੍ਹਨ ਲੱਗਾ। ਗਿਆਰਾਂ ਵਜੇ ਤੱਕ ਬੈਠਾ ਤਾਂ ਰਿਹਾ, ਪਰ ਪਿੱਛੋਂ ਨੀਂਦ ਨਾਲ ਆਤੁਰ ਹੋ ਕੇ ਆਪਣੇ ਕਮਰੇ ਵੱਲ ਭੱਜ ਗਿਆ। ਖੇਡਦਾ ਟੈਨਿਸ ਸਾਂ। ਨਵੀਂ-ਨਵੀਂ ਜਾਚ ਸਿੱਖੀ ਹੋਣ ਕਰਕੇ ਇੱਕ ਵੇਰ ਐਤਵਾਰ ਨੂੰ ਸਵੇਰੇ ਖੇਡਣ ਦਾ ਚਾਅ ਕੁੱਦਿਆ। ਨਵੀਂ ਫਕੀਰੀ ਤੇ ਧੁੱਪੇ ਧੂੰਆਂ ਵਾਲੀ ਗੱਲ ਸੀ। ਮੈਂ ਤੇ ਰਘਬੀਰ ਸਿੰਘ ਚੂੜ੍ਹਿਆਂ ਦੀ ਢੱਠੀ ਵਿੱਚ ਜਾ ਕੇ ਝੰਡੂ ਨੂੰ ਵਾਜਾਂ ਮਾਰਨ ਲੱਗੇ ਕਿ ਉਹ ਉੱਠ ਕੇ ਜਾਲ ਲਾ ਦੇ। ਇੰਦੋ ਚੂੜ੍ਹੀ ਬਥੇਰਾ ਜ਼ੋਰ ਲਾਉਂਦੀ ਰਹੀ ਕਿ ਝੰਡੂ ਉੱਠੇ, ਪਰ ਉਹ ਉੱਠੇ ਹੀ ਨਾ। ਇਦੋਂ ਇੰਦੋ ਕਹਿੰਦੀ, ਵੇ ਝੰਡੂ ਨਖਸਮਿਆ, ਉੱਠ ਨਾ, ਸਰਦਾਰ ਕਿਹੜੇ ਵੇਲੇ ਦਾ ਟਾਂ-ਟਾਂ ਪਿਆ ਕਰਦਾ ਈ। ਖਰਚ ਕਿਵੇਂ ਚੱਲਦਾ ਸੀ? ਮੈਨੂੰ ਆਪਣੇ ਤੇ ਪੂਰਾ ਭਰੋਸਾ ਸੀ, ਇਤਨਾ ਕਿ ਮੈਂ ਆਪਣੀ ਅਸਲੀ ਹਾਲਤ ਤੋਂ ਆਪਣੇ ਨਜ਼ਦੀਕੀ ਦੋਸਤਾਂ ਨੂੰ ਵੀ ਜਾਣੂ ਨਹੀਂ ਸੀ ਕਰਾਇਆ ਹੋਇਆ। ਮੇਰਾ ਨੈਕਟਾਈ, ਕਾਲਰ ਤੇ ਪਤਲੂਨ ਵਾਲੀ ਖੁੱਲ੍ਹੀ ਖਰਚੀ ਨੂੰ ਵੇਖ ਕੇ ਇਹੋ ਖਿਆਲ ਕਰਦੇ ਸਨ ਕਿ ਮੈਂ ਕਿਸੇ ਧਨਾਢ ਦਾ ਪੁੱਤਰ ਹਾਂ ਅਤੇ ਖਰਚ ਲਈ ਚੋਖਾ ਰੁਪਈਆ ਆਉਂਦਾ ਰਹਿੰਦਾ ਹੈ। ਰੁਪਈਆ ਕਿੱਥੋਂ ਆਉਂਦਾ? ਇੱਕ ਤਾਂ ਵਜ਼ੀਫਾ ਮਿਲਦਾ ਸੀ ਵੀਹ ਰੁਪਏ ਲਾਲਾ ਨੰਦ ਲਾਲ ਜੀ ਟੈਂਪਰੈਂਸ ਸੁਸਾਇਟੀ ਵਾਲੇ ਇੱਕ ਦੋ ਟਰੈਕਟ ਲਿਖਣ ਲਈ ਦਿੰਦੇ ਸਨ, ਜਿਸ ਦੇ ਬਦਲੇ ਮੈਂ ਉਹਨਾਂ ਨੂੰ ਨਹੇਰਨੇ ਨਾਲ ਗੱਤੇ ਉੱਤੇ ਡਿਜ਼ਾਈਨ ਕੱਟ-ਕੱਟ ਕੇ ਦਿੰਦਾ ਹੁੰਦਾ ਸਾਂ। ਸਰਦਾਰ ਨਰਾਇਣ ਸਿੰਘ ਜੀ ਹੈੱਡਮਾਸਟਰ ਦੀ ਮਿਹਰਬਾਨੀ ਨਾਲ ਵੀਹ ਰੁਪਏ ਦੀ ਟਿਊਸ਼ਨ ਵੀ ਮਿਲੀ ਹੋਈ ਸੀ। ਐਂਟਰੈਂਸ ਪਾਸ ਕਰਨ ਤੇ ਵੀ ਵਜ਼ੀਫਾ ਲੱਗ ਗਿਆ ਸੀ। ਹੁਣ ਖਰਚ ਵਾਲਾ ਪਾਸਾ ਵੀ ਵੇਖੋ। ਕੱਪੜੇ ਚੰਗੇ ਪਾਉਂਦਾ ਸਾਂ, ਕਿਤਾਬਾਂ ਅਤੇ ਤਸਵੀਰਾਂ ਉੱਤੇ ਚੋਖੇ ਰੁਪਏ ਲੱਗਦੇ ਸਨ। ਕਾਲਜ ਵਿੱਚ ਜਾ ਕੇ ਇੱਕ ਸਰੰਗੀ ਵਾਲਾ ਰੱਖਿਆ ਹੋਇਆ ਸੀ, ਜੋ ਹਰ ਰੋਜ਼ ਕਾਲੇ ਪਿੰਡ ਤੋਂ ਆਉਂਦਾ ਅਤੇ ਸਰੰਗੀ ਵਜਾ ਕੇ ਸੁਣਾ ਜਾਂਦਾ। ਘਈਓ ਘਸੀਟਾ ਸਿੰਘ ਆਦਿ ਲਾਂਗਰੀਆਂ ਨੂੰ ਵੀ ਬੰਨ੍ਹਵੀਂ ਰਕਮ ਦਿੰਦਾ ਸਾਂ, ਜੋ ਕਮਰੇ ਵਿੱਚ ਹੀ ਰੋਟੀ ਪਹੁੰਚਾ ਜਾਂਦੇ ਜਾਂ ਗਰਮ ਪਾਣੀ ਨਾਲ ਨੁਹਾ ਜਾਂਦੇ। ਥੀਏਟਰ ਦਾ ਤਮਾਸ਼ਾ ਜ਼ਰੂਰ ਵੇਖਦਾ ਸਾਂ, ਭਾਵੇਂ ਆਮ ਤੌਰ 'ਤੇ ਖਾਲਸਾ ਕਾਲਜ ਵਾਲਿਆਂ ਨੂੰ ਨਾਟਕ ਵੇਖਣ ਦੀ ਮਨਾਹੀ ਸੀ। ਜਦ ਪੈਸੇ ਨਾ ਹੋਣ ਤਾਂ ਵੀ ਮੈਂ ਤੇ ਮੇਰਾ ਇੱਕ ਮੁਸਲਮਾਨ ਸਾਥੀ ਅਬਦੁਲ ਅਜ਼ੀਜ਼ ਕਨ੍ਹਈਆ ਲਾਲ ਦੇ ਮੰਡੂਏ ਜਾਂਦੇ ਸਾਂ। ਬੋਰਡਿੰਗ ਦਾ ਸੁਪਰਡੈਂਟ ਮਾਸਟਰ ਖਿੱਚ ਸਾਡੇ ਜਿਹਾ ਦੀ ਗੈਰ-ਹਾਜ਼ਰੀ ਲਾ ਦਿੰਦਾ ਤਾਂ ਉਸ ਦਾ ਇਲਾਜ ਵੀ ਅਸੀਂ ਖਾਸ ਢੰਗ ਨਾਲ ਕਰ ਦਿੰਦੇ ਸਾਂ। ਮਾਸਟਰ ਸਰੂਪ ਸਿੰਘ ਦਾ ਨਾਂ ਖਿੱਚ ਵੀ ਇਵੇਂ ਹੀ ਰੱਖਿਆ ਸੀ। ਕਾਲਜ ਦੀ ਇਮਾਰਤ ਹਜੇ ਖੜ੍ਹੀ ਨਹੀਂ ਸੀ ਹੋਈ, ਨਿਰੀਆਂ ਨੀਹਾਂ ਹੀ ਪੁੱਟੀਆਂ ਗਈਆਂ ਸਨ। ਇੱਕ ਰਾਤ ਅਸੀਂ ਮਾਸਟਰ ਜੀ ਨੂੰ ਉਹਨਾਂ ਨੀਹਾਂ ਵਿੱਚ ਸਾਡੇ ਨਾਲ ਲੁਕਣ ਮੀਟੀ ਖੇਡਣ ਲਈ ਰਾਜ਼ੀ ਕਰ ਲਿਆ। ਆਪਸ ਵਿੱਚ ਮੁੰਡਿਆਂ ਦਾ ਸਮਝੌਤਾ ਇਹ ਸੀ ਕਿ ਕੋਈ ਤਕੜਾ ਜਿਹਾ ਮੁੰਡਾ ਜਾਣ ਬੁੱਝ ਕੇ ਆਪਣੇ ਆਪ ਨੂੰ ਛੁਹਾ ਦੇਵੇ। ਜਦ ਮਾਸਟਰ ਜੀ ਉਸ ਦੇ ਕੋਲ ਆਉਣ ਤਾਂ ਸਾਰੇ ਮੁੰਡੇ ਖਿੱਚ ਓਏ ਖਿੱਚ ਦੀ ਆਵਾਜ਼ ਕੱਢਣ। ਬਸ ਇਉਂ ਹੀ ਹੋਇਆ ਤੇ ਮਾਸਟਰ ਜੀ ਅੱਗੇ ਤੋਂ ਵੱਸ ਲੱਗੇ ਸਾਡੀ ਗੈਰ ਹਾਜ਼ਰੀ ਲਾਉਣ ਤੋਂ ਸੰਕੋਚ ਹੀ ਕਰਦੇ ਰਹੇ। ਇਹਨਾਂ ਸਾਰੇ ਖਰਚਾਂ ਲਈ ਆਮਦਨੀ ਚੋਖੀ ਸੀ, ਪਰ ਹੈ ਸੀ ਉੱਘੜਵੀਂ ਜਿਹੀ, ਬਰਾਨੀ ਜ਼ਮੀਨ ਵਾਂਗ ਜੋ ਮੌਕੇ ਦੀ ਵੁੱਠ ਉੱਤੇ ਨਿਰਭਰ ਹੁੰਦੀ ਹੈ। ਜੇ ਮਿਹਨਤ ਕੀਤੀ ਤਾਂ ਆ ਗਈ, ਨਹੀਂ ਤਾਂ ਸੋਕਾ ਪੈਣ ਦਾ ਖ਼ਤਰਾ ਹੀ ਰਹਿੰਦਾ ਹੈ। ਆਮ ਤੌਰ 'ਤੇ ਸੋਕਾ ਨਹੀਂ ਸੀ ਪੈਂਦਾ, ਪਰ ਇੱਕ ਵਾਰੀ ਡਾਢੀ ਔੜ ਲੱਗੀ। ਮੈਂ ਵੱਡੇ ਤਪ ਨਾਲ ਬਿਮਾਰ ਹੋ ਗਿਆ। ਚਾਲੀ ਦਿਨ ਮੰਜੇ 'ਤੇ ਰਹਿਣ ਕਰਕੇ ਨਾ ਲਾਲਾ ਨੰਦ ਲਾਲ ਨੂੰ ਕੋਈ ਟਰੈਕਟ ਦੇ ਸਕਿਆ ਤੇ ਨਾ ਕੋਈ ਹੋਰ ਕੰਮ ਕਰਕੇ ਪੈਸੇ ਬਣਾ ਸਕਿਆ, ਜਿਸ ਦਾ ਸਿੱਟਾ ਇਹ ਹੋਇਆ ਕਿ ਮੈਥੋਂ ਆਪਣੀ ਫੀਸ ਦੇਣ ਲਈ ਵੀ ਪੈਸੇ ਨਾ ਬਣ ਸਕੇ। ਜਿਹੜੀ ਗੱਲ ਮੈਨੂੰ ਵਧੇਰੇ ਦੁੱਖ ਦਿੰਦੀ ਸੀ, ਉਹ ਇਹ ਸੀ ਕਿ ਮੈਂ ਆਪਣੇ ਭਰਾ ਕਾਹਨ ਸਿੰਘ ਲਈ ਮੁਲਤਾਨ ਜੇਲ੍ਹ ਵਿੱਚ ਪੈਸੇ ਨਹੀਂ ਸਾਂ ਭੇਜ ਸਕਿਆ। ਕਾਹਨ ਸਿੰਘ ਜੇਲ੍ਹ ਵਿੱਚ ਸੀ ਤੇ ਮੈਂ ਉੱਥੋਂ ਦੇ ਜੇਲ੍ਹ ਅਫ਼ਸਰ ਨੂੰ ਵੀਹ ਰੁਪਈਏ ਮਹੀਨਾ ਇਸ ਸਹੂਲਤ ਲਈ ਦਿੰਦਾ ਸਾਂ ਕਿ ਉਹ ਮੇਰੇ ਭਰਾ ਉੱਤੇ ਕਰੜਾਈ ਨਾ ਕਰੇ ਅਤੇ ਨੰਬਰਦਾਰੀ ਦੇ ਪੀਲੇ ਕੱਪੜਿਆਂ ਵਿੱਚ ਰੱਖੇ। ਮੈਂ ਆਪਣੀ ਔਕੜ ਕਿਸੇ ਗੂੜ੍ਹੇ ਮਿੱਤਰ ਨੂੰ ਵੀ ਨਾ ਦੱਸੀ, ਪਰ ਸੋਚ-ਸੋਚ ਕੇ ਜਦ ਕੋਈ ਹੋਰ ਰਾਹ ਨਾ ਲੱਭਾ ਤਾਂ ਰਾਤ ਦੇ ਹਨੇਰੇ ਵਿੱਚ ਮੈਂ ਆਪਣੇ ਇੱਕ ਗੁਰਮੁਖ ਉਸਤਾਦ ਪਾਸ ਗਿਆ ਤੇ ਸੰਗਦਿਆਂ ਸੰਗਦਿਆਂ ਇਉਂ ਕਿਹਾ, ਮੈਂ ਆਪ ਨੂੰ ਉਹ ਗੱਲ ਦੱਸਣ ਆਇਆ ਹਾਂ ਜੋ ਹਜੇ ਤੱਕ ਮੈਂ ਕਿਸੇ ਹੋਰ ਨੂੰ ਨਹੀਂ ਦੱਸੀ। ਮੈਂ ਗਰੀਬ ਹਾਂ, ਨਹੀਂ ਨਹੀਂ ਗਰੀਬ ਨਹੀਂ, ਪਰ ਆਪਣੀ ਪੜ੍ਹਾਈ ਦਾ ਖਰਚ ਆਪ ਹੀ ਪੂਰਾ ਕਰਦਾ ਹਾਂ ਮਿਹਨਤ ਮਜ਼ਦੂਰੀ ਕਰਕੇ। ਕੁਝ ਚਿਰ ਬਿਮਾਰ ਰਹਿਣ ਕਰਕੇ ਮੈਂ ਕੋਈ ਕੰਮ ਨਾ ਕਰ ਸਕਿਆ ਤੇ ਨਾ ਆਉਣ ਵਾਲੇ ਪੈਸੇ ਆਏ ਹਨ। ਤੁਸੀਂ ਕਿਰਪਾ ਕਰੋ ਤੇ ਮੈਨੂੰ ਵੀਹ ਰੁਪਏ ਉਧਾਰੇ ਦੇ ਦਿਓ ਤਾਂ ਕਿ ਆਪਣੀ ਫੀਸ ਅਦਾ ਕਰ ਦਿਆਂ ਤੇ ਇੱਕ ਅੱਧ ਹੋਰ ਲੋੜ ਪੂਰੀ ਕਰ ਸਕਾਂ। ਅਗਲੇ ਮਹੀਨੇ ਮੈਂ ਆਪ ਨੂੰ ਇਹ ਰੁਪਈਆ ਮੋੜ ਦਿਆਂਗਾ, ਨਹੀਂ ਤਾਂ ਮੇਰਾ ਵਜ਼ੀਫਾ ਆ ਜਾਏਗਾ, ਉਹ ਲੈ ਲੈਣਾ। ਇਹ ਸੁਣ ਕੇ ਉਸਤਾਦ ਹੋਰੀਂ ਆਪਣੇ ਖਾਸ ਅੰਦਾਜ਼ ਵਿੱਚ ਬੋਲੇ, ਭਾਈ ਜੀ, ਜੇ ਇਤਨੀ ਸਮਰੱਥਾ ਨਹੀਂ ਸੀ ਤਾਂ ਪੜ੍ਹਨ ਕਿਉਂ ਆਏ ਸੋ?
ਮੈਨੂੰ ਉਹਨਾਂ ਦੇ ਜਵਾਬ ਤੋਂ ਡਾਢੀ ਸੱਟ ਵੱਜੀ, ਜਿਸ ਨੂੰ ਯਾਦ ਕਰਕੇ ਹੁਣ ਤੱਕ ਮੇਰਾ ਕਲੇਜਾ ਕੰਬਦਾ ਹੈ। ਮੈਂ ਅੱਖਾਂ ਭਰ ਕੇ ਕਿਹਾ, ਜੀ ਮਾਫ਼ ਕਰਨਾ, ਹੋਰ ਸਭ ਕੁਝ ਕਹੋ ਪਰ ਮੇਰੀ ਪੜ੍ਹਾਈ ਦੇ ਉਲਟ ਕੁਝ ਨਾ ਕਹੋ। ਮੈਂ ਪੜ੍ਹਾਈ ਲਈ ਘਰੋਂ ਬੇਘਰ ਹੋਇਆ, ਵੱਡੇ ਵੱਡੇ ਤਸੀਹੇ ਸਹੇ, ਪਰ ਪੜ੍ਹਾਈ ਤੋਂ ਮੂੰਹ ਨਹੀਂ ਮੋੜਿਆ। ਪੜ੍ਹਾਈ ਜ਼ਰੂਰ ਕਰਨੀ ਹੈ। ਮੈਨੂੰ ਅਫਸੋਸ ਹੈ ਕਿ ਮੈਂ ਆਪ ਦਾ ਦਰ ਧੱਕਿਆ। ਮੈਂ ਇਉਂ ਮਹਿਸੂਸ ਪਿਆ ਕਰਦਾ ਹਾਂ ਜਿਵੇਂ ਕੋਈ ਅਸ਼ੋਕ ਕੁਆਰੀ ਲੜਕੀ ਆਪਣੇ ਨੰਗੇਜ਼ ਕਿਸੇ ਓਪਰੇ ਮਰਦ ਨੂੰ ਦਿਖਾ ਦਿੰਦੀ ਹੈ। ਹੁਣ ਮੇਰੇ ਤੇ ਕਿਰਪਾ ਕਰੋ ਕਿ ਇਹ ਗੱਲ ਕਿਸੇ ਹੋਰ ਨੂੰ ਨਾ ਦੱਸਣੀ। ਮੈਂ ਆਪਣੀ ਗਰੀਬੀ ਦਾ ਭੇਦ ਕਿਸੇ ਨੇੜੇ ਤੋਂ ਨੇੜੇ ਦੋਸਤ ਨੂੰ ਵੀ ਨਹੀਂ ਦੱਸਿਆ ਹੋਇਆ। ਇਹ ਕਹਿ ਕੇ ਮੈਂ ਉਹਨਾਂ ਤੋਂ ਵਿਦਾ ਹੋਇਆ ਤੇ ਸਾਰੀ ਰਾਤੀ ਪਟਿਆਲਾ ਹੋਸਟਲ ਦੇ ਦਫ਼ਤਰ ਦੇ ਸਾਹਮਣੇ ਵਾਲੀ ਸੜਕ ਉੱਤੇ ਟਹਿਲਦਾ ਰਿਹਾ। ਜਿਉਂ-ਜਿਉਂ ਸਾਹਮਣੇ ਦੇ ਵੱਡੇ ਗੇਟ ਵੱਲ ਕਦਮ ਪੁੱਟਦਾ ਸਾਂ, ਮੂੰਹੋਂ ਇਹੋ ਤੁਕਾਂ ਨਿਕਲਦੀਆਂ ਸਨ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਰਹਾਉ। ਅਵਰ ਨ ਸੂਝੇ ਦੂਜੀ ਠਾਹਰ, ਹਾਰ ਪਰਿਓ ਤੋਂ ਦੁਆਰੀ, ਲੇਖਾ ਛੋੜ ਅਲੇਖੇ ਛੂਟ ਹੈ, ਹਮ ਨਿਰਗੁਣ ਲੇ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇ ਇਹ ਬਾਰੀ। ਇਉਂ ਮਾਲੂਮ ਹੁੰਦਾ ਸੀ ਜਿਵੇਂ ਕਦਮ-ਕਦਮ ਕਿਸੇ ਅਗੰਮੀ ਤਾਕਤ ਦੇ ਦਰ ਵੱਲ ਜਾ ਰਿਹਾ ਹਾਂ। ਅੰਤ ਦਿਨ ਚੜ੍ਹੇ ਇੱਕ ਗੱਲ ਸੁੱਝੀ। ਦਿਲ ਵਿੱਚ ਪੱਕਾ ਇਰਾਦਾ ਕਰਕੇ ਕਿ ਹੁਣ ਮੈਂ ਆਪਣੀ ਆਤੁਰਤਾ ਦਾ ਹਾਲ ਕਿਸੇ ਨੂੰ ਨਹੀਂ ਦੱਸਣਾ, ਮੈਂ ਮਾਸਟਰ ਸੰਤ ਸਿੰਘ ਜੀ ਪਾਸ ਗਿਆ, ਜੋ ਇਤਨੇ ਗੁਰਮੁਖ ਨਹੀਂ ਗਿਣੇ ਜਾਂਦੇ ਸਨ, ਪਰ ਟੈਂਪਰੈਂਸ ਦਾ ਪ੍ਰਚਾਰ ਕਰਦੇ ਤੇ ਖੁਸ਼ ਰਹਿਣੇ ਸੁਭਾਅ ਦੇ ਸਨ। ਉਹਨਾਂ ਨੂੰ ਮੈਂ ਕਿਹਾ, ਮਾਸਟਰ ਜੀ, ਮੈਨੂੰ ਵੀਹ ਰੁਪਏ ਉਧਾਰੇ ਦਿਓ, ਮੈਂ ਅਗਲੇ ਮਹੀਨੇ ਮੁਕਾ ਦਿਆਂਗਾ। ਉਹਨਾਂ ਨੇ ਝੱਟ ਕਿਹਾ, ਲੈ ਲਓ। ਮੇਰਾ ਦਿਲ ਖਿੜ ਗਿਆ ਅਤੇ ਜ਼ੁਬਾਨ ਖੁੱਲ੍ਹ ਪਈ। ਮੈਂ ਹੋਰ ਤਾਂ ਕੁਝ ਨਾ ਦੱਸਿਆ, ਪਰ ਉਹਨਾਂ ਦੇ ਜ਼ੋਰ ਦੇਣ ਤੇ ਮੈਂ ਮੁਲਤਾਨ ਜੇਲ੍ਹ ਵਿੱਚ ਰੁਪਏ ਭੇਜਣ ਵਾਲੀ ਗੱਲ ਦੱਸ ਦਿੱਤੀ। ਉਹਨਾਂ ਦੀ ਹਮਦਰਦੀ ਦੇ ਹੜ੍ਹ ਵਗ ਤੁਰੇ। ਉਹ ਆਪਣੇ ਖਰਚ ਤੇ ਮੁਲਤਾਨ ਗਏ ਅਤੇ ਆਪਣੇ ਹੱਥੀਂ ਥਾਂ ਸਿਰ ਰੁਪਈਆ ਪਹੁੰਚਾ ਆਏ। ਮੈਂ ਜਾਤਾ ਗੁਰੂ ਆਪ ਬੌੜਿਆ ਹੈ। ਇਹ ਜ਼ਰੂਰੀ ਨਹੀਂ ਕਿ ਉਹ ਸੰਤਾਂ ਦੇ ਰਾਹੋਂ ਬੌੜੇ। ਕਈ ਵਾਰੀ ਉਹ ਸਧਾਰਨ ਪੁਰਸ਼ਾਂ ਨੂੰ ਸੰਤ ਬਣਾ ਕੇ ਆਪਣੇ ਬੌੜਨ ਦਾ ਵਸੀਲਾ ਬਣਾ ਲੈਂਦਾ ਹੈ। ਉਸ ਦਿਨ ਤੋਂ ਮੇਰੇ ਦਿਲ ਵਿੱਚ ਮਾਸਟਰ ਸੰਤ ਸਿੰਘ ਜੀ ਦੀ ਅਟੁੱਟ ਸ਼ਰਧਾ ਹੈ। ਮਾਸਟਰ ਸੰਤ ਸਿੰਘ ਜੀ ਅਤੇ ਲਾਲਾ ਨੰਦ ਲਾਲ ਜੀ ਦੀ ਸੰਗਤ ਨੇ ਮੈਨੂੰ ਨਸ਼ੇ ਵਿਰੋਧੀ ਬਣਾ ਦਿੱਤਾ। ਮੈਂ ਸਾਰੀ ਉਮਰ ਸ਼ਰਾਬ ਜਾਂ ਕੋਈ ਹੋਰ ਨਸ਼ਾ ਨਹੀਂ ਵਰਤਿਆ। ਉਹਨਾਂ ਦਿਨਾਂ ਵਿੱਚ ਮੈਂ ਕਈ ਟਰੈਕਟ ਨਸ਼ਿਆਂ ਦੀ ਨਿਖੇਧੀ ਵਿੱਚ ਲਿਖੇ, ਜਿਨ੍ਹਾਂ ਵਿੱਚੋਂ ਇੱਕ ਸ਼ਹਿਰ ਦਾ ਨਲਕਾ ਖਾਲਸਾ ਕਾਲਜ ਦੀ ਮੈਗਜ਼ੀਨ ਦਰਬਾਰ ਦੇ ਉਰਦੂ ਭਾਗ ਵਿੱਚ ਛਪਿਆ ਅਤੇ ਪਿੱਛੋਂ ਜਾ ਕੇ ਮੇਰੀ ਕਿਤਾਬ ਸੱਭਿਆਚਾਰ ਦਾ ਅੰਗ ਬਣਿਆ। ਉਹਨਾਂ ਦਿਨਾਂ ਵਿੱਚ ਮੇਰੀਆਂ ਕਈ ਅੰਗਰੇਜ਼ੀ ਕਵਿਤਾਵਾਂ ਟੈਂਪਰੈਂਸ ਦੇ ਹੱਕ ਵਿੱਚ ਛਪਵਾ ਕੇ ਵੰਡੀਆਂ ਗਈਆਂ। ਅੰਗਰੇਜ਼ੀ ਕਵਿਤਾ ਦੇ ਸ਼ੌਕ ਨੇ ਮੈਥੋਂ ਅਭੋਲ ਹੀ ਇੱਕ ਵੇਰ ਗੁਰਬਾਣੀ ਦੀ ਨਿਰਾਦਰੀ ਵਾਲਾ ਕੰਮ ਕਰਵਾਇਆ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸੀ। ਕਾਲਜ ਦੇ ਗੁਰਦੁਆਰੇ ਵਿੱਚ ਅਖੰਡ ਪਾਠ ਰੱਖਿਆ ਹੋਇਆ ਸੀ। ਮੇਰੀ ਡਿਊਟੀ ਆਮ ਤੌਰ ਤੇ ਔਖੇ ਤੋਂ ਔਖੇ ਵੇਲੇ ਦੀ ਰੱਖਦੇ ਸਨ, ਕਿਉਂਕਿ ਮੈਨੂੰ ਨੀਂਦ ਵੱਲੋਂ ਕੋਈ ਤੰਗੀ ਨਹੀਂ ਸੀ ਹੁੰਦੀ। ਵਕਤ ਦੋ ਤੋਂ ਚਾਰ ਵਜੇ ਸਵੇਰ ਦਾ ਸੀ ਅਤੇ ਮੈਂ ਪਾਠ ਤੀਹ ਸਫ਼ੇ ਫੀ ਘੰਟੇ ਦੀ ਰਫ਼ਤਾਰ ਨਾਲ ਕਰ ਰਿਹਾ ਸਾਂ।
ਨਾਲ-ਨਾਲ ਗੁਰਪੁਰਬ ਉੱਤੇ ਪੜ੍ਹਨ ਲਈ ਇੱਕ ਇੱਕ ਅੰਗਰੇਜ਼ੀ ਕਵਿਤਾ ਤਿਆਰ ਕਰ ਰਿਹਾ ਸਾਂ। ਇਹ ਸੀ Guru Nanak Plunge and His Recovery. ਇਹ ਦਰਬਾਰ ਸਾਹਿਬ ਇਹ ਦਰਬਾਰ ਵਿੱਚ ਛਪੀ ਹੋਈ ਹੈ। ਕਵਿਤਾ ਰਚ ਰਿਹਾ ਸਾਂ, ਨਾਲੇ ਉਸ ਨੂੰ ਜ਼ਬਾਨੀ ਯਾਦ ਕਰ ਰਿਹਾ ਸਾਂ, ਨਾਲ-ਨਾਲ ਪਾਠ ਵੀ ਕਰ ਰਿਹਾ ਸਾਂ। ਤਿੰਨੇ ਕੰਮ ਇੱਕੋ ਵਕਤ ਹੋ ਰਹੇ ਸਨ। ਕਵਿਤਾ ਅਤੇ ਸਾਹਿਤ ਦੇ ਪਿਆਰ ਨਾਲ ਚਿੱਤਰਕਾਰੀ ਦਾ ਪਿਆਰ ਵੀ ਅਤੁੱਟ ਸੀ। ਮੈਨੂੰ ਆਪਣੀ ਇੱਕ ਤਸਵੀਰ ਕੁੱਤੇ ਤੇ ਬਿੱਲੀ ਵਾਲੀ ਲੜਕੀ ਲਈ ਸਰਬ ਹਿੰਦ ਚਿੱਤਰਕਾਰੀ ਪ੍ਰਦਰਸ਼ਨੀ ਵੱਲੋਂ ਸੋਨੇ ਦਾ ਤਗਮਾ ਮਿਲਿਆ। ਸਾਡੇ ਜੁਗਰਾਫੀਆ ਪੜ੍ਹਾਉਣ ਵਾਲੇ ਮਾਸਟਰ ਘਸੀਟਾ ਸਿੰਘ ਜੀ ਸਨ। ਉਹਨਾਂ ਨੇ ਮੇਰੇ ਖਿੱਚੇ ਹੋਏ ਨਕਸ਼ਿਆਂ ਦੀ ਬਹੁਤ ਪ੍ਰਸ਼ੰਸਾ ਕੀਤੀ। ਉਹਨਾਂ ਨੇ ਹੁਕਮ ਕੀਤਾ ਕਿ ਗਰਮੀ ਦੀਆਂ ਛੁੱਟੀਆਂ ਵਿੱਚ ਹਿੰਦੁਸਤਾਨ ਦਾ ਨਕਸ਼ਾ ਬਣਾ ਲਿਆਓ। ਮੈਂ ਦੋ ਮਹੀਨੇ ਲਾ ਕੇ ਇੱਕ ਵੱਡਾ ਸਾਰਾ ਨਕਸ਼ਾ ਬਣਾਇਆ, ਜਿਸ ਉੱਤੇ ਬਹੁਤ ਮਿਹਨਤ ਖਰਚ ਕੀਤੀ। ਜਦੋਂ ਤਿਆਰ ਹੋ ਗਿਆ ਤਾਂ ਕਿਸੇ ਸ਼ਰਾਰਤੀ ਮੁੰਡੇ ਨੇ ਉਸ ਉੱਤੇ ਸਿਆਹੀ ਡੋਲ੍ਹ ਦਿੱਤੀ। ਮੈਂ ਹੀ ਜਾਣਦਾ ਸਾਂ ਕਿ ਮੈਨੂੰ ਕਿੰਨਾ ਦੁੱਖ ਹੋਇਆ। ਕਈ ਦਿਨ ਮੈਂ ਰੋਟੀ ਨਾ ਖਾਧੀ। ਅੰਤ ਨਕਸ਼ੇ ਵੱਲ ਵੇਖਦਿਆਂ ਵੇਖਦਿਆਂ ਇੱਕ ਗੱਲ ਸੁੱਝੀ, ਕਿਉਂ ਨਾ ਉਹ ਸਿਆਹੀ ਦੇ ਥਿੰਬਾਂ ਨੂੰ ਹੁਨਰ ਨਾਲ ਵਰਤ ਕੇ ਬਦਸੂਰਤੀ ਨੂੰ ਖੂਬਸੂਰਤੀ ਵਿੱਚ ਬਦਲ ਦਿਆਂ। ਸੋ ਮੈਂ ਉਸ ਨਕਸ਼ੇ ਦੀ ਇੱਕ ਗੁੱਠ ਵਿੱਚ ਇੱਕ ਤਿੰਨ ਵਰ੍ਹਿਆਂ ਦੀ ਲੜਕੀ ਦੀ ਤਸਵੀਰ ਬਣਾ ਕੱਢੀ। ਕੁਝ ਸਿਆਹੀ ਉਸਦੇ ਸੰਗਲੇ ਕੁਝ ਸਿਆਹੀ ਉਸਦੇ ਸੰਘਣੇ ਵਾਲਾਂ ਵਿੱਚ ਸਮਾ ਗਈ, ਕੁਝ ਉਸਦੀ ਗੁਦਗੁਦੀ ਬਾਂਹ ਦੀ ਪਰਛਾਈ ਵਿੱਚ ਅਤੇ ਕੁਝ ਉਸਦੇ ਕੋਲ ਪੱਛੀ ਦੇ ਫੁੱਲਾਂ ਅਤੇ ਉਹਨਾਂ ਉੱਤੇ ਬੈਠੀ ਤਿਤਲੀ ਦੇ ਖੰਭਾਂ ਵਿੱਚ ਸਮਿਚ ਗਈ। ਇਸ ਵਾਧੇ ਨਾਲ ਉਸ ਨਕਸ਼ੇ ਦੀ ਦਿੱਖ ਕੁਝ ਹੋਰ ਦੀ ਹੋਰ ਹੋ ਗਈ ਅਤੇ ਜਿਹੜੀ ਉਸ ਨੂੰ ਬੱਝ ਲੱਗੀ ਸੀ, ਉਹ ਹੁਨਰ ਦੀ ਸਹਾਇਤਾ ਨਾਲ ਦੂਣੀ ਸ਼ੋਭਾ ਬਣ ਗਈ। ਮੈਂ ਚਾਈਂ ਚਾਈਂ ਉਹ ਨਕਸ਼ਾ ਮਾਸਟਰ ਘਸੀਟਾ ਸਿੰਘ ਜੀ ਦੀ ਭੇਟ ਕਰਨ ਲਈ ਅੰਮ੍ਰਿਤਸਰ ਆਇਆ। ਅੱਗੋਂ ਪਤਾ ਲੱਗਾ ਕਿ ਮਾਸਟਰ ਜੀ ਛੁੱਟੀਆਂ ਵਿੱਚ ਚੜ੍ਹਾਈ ਕਰ ਗਏ ਹਨ। ਦਿਲ ਨੂੰ ਡਾਢੀ ਸੱਟ ਵੱਜੀ ਤੇ ਮੈਂ ਇਸ ਅਫ਼ਸੋਸ ਵਿੱਚ ਉਸ ਨਕਸ਼ੇ ਥੱਲੇ ਇਹ ਸ਼ੇਅਰ ਲਿਖ ਦਿੱਤਾ, ਲੀਏ ਫਿਰਤੀ ਹੈ ਬੁਲਬੁਲ ਚੋਂਚ ਮੇ ਗੁਲ, ਸ਼ਹੀਦੇ ਨਾਜ਼ ਕੀ ਤੁਰਬਤ ਕਹਾਂ ਹੈ। ਲੋਕਾਂ ਨੇ ਉਸ ਤਸਵੀਰ ਵਾਲੇ ਨਕਸ਼ੇ ਦੀ ਬਹੁਤ ਸ਼ਲਾਘਾ ਕੀਤੀ ਤੇ ਉਸ ਨੂੰ ਕਾਲਜ ਦੇ ਹਾਲ ਵਿੱਚ ਲਟਕਾਇਆ ਗਿਆ। ਮਗਰੋਂ ਜਦ ਮੈਂ ਅੰਮ੍ਰਿਤਸਰ ਛੱਡ ਕੇ ਰਾਵਲਪਿੰਡੀ ਚਲਾ ਗਿਆ ਤਾਂ ਉਸ ਨਕਸ਼ੇ ਦੀ ਕਿਸੇ ਪਰਵਾਹ ਨਾ ਕੀਤੀ। ਜਦ ਇੱਕ ਵਾਰ ਮੈਂ ਆ ਕੇ ਵੇਖਿਆ ਤਾਂ ਉਸ ਦਾ ਸ਼ੀਸ਼ਾ ਟੁੱਟਾ ਹੋਇਆ ਸੀ ਅਤੇ ਨਕਸ਼ਾ ਭੂਏ ਡਿੱਗਾ ਪਿਆ ਸੀ। ਇਸ ਲਈ ਮੈਂ ਉਸ ਨੂੰ ਵਾਪਸ ਆਪਣੇ ਨਾਲ ਲੈ ਗਿਆ। ਨਕਸ਼ਾ ਕਸ਼ੀ ਦੇ ਨਾਲ ਮੈਨੂੰ ਡਰਾਇੰਗ ਦਾ ਵੀ ਸ਼ੌਂਕ ਸੀ। ਕਿਸੇ ਨੇ ਮੈਨੂੰ ਰੁੜਕੀ ਜਾਣ ਲਈ ਤਿਆਰ ਕੀਤਾ। ਖਿਆਲ ਸੀ ਕਿ ਜੇਕਰ ਵਜ਼ੀਫਾ ਮਿਲ ਗਿਆ ਤਾਂ ਉੱਥੇ ਦਾਖਲ ਹੋ ਜਾਵਾਂਗਾ। ਸੋ ਮੈਂ ਦਾਖਲੇ ਦੇ ਇਮਤਿਹਾਨ ਵਿੱਚ ਜਾ ਬੈਠਾ ਤੇ ਵਜ਼ੀਫੇ ਲਈ ਸਿਫਾਰਿਸ਼ ਹੋ ਗਈ। ਪਰ ਮੁੜ ਕੇ ਉੱਥੇ ਜਾਣ ਨੂੰ ਜੀਅ ਨਾ ਕੀਤਾ। ਮੈਂ ਆਪਣੇ ਆਪ ਨੂੰ ਇਹ ਆਖ ਕੇ ਕੋਸਣ ਲੱਗਾ ਕਿ ਮੈਂ ਕਿਵੇਂ ਨਹਿਰਾਂ ਦੇ ਕੰਢੇ ਮਿੱਟੀ ਮਿੰਦਾ ਫਿਰਾਂਗਾ। ਮੈਂ ਕਿਵੇਂ ਮਿਲਟਨ ਤੇ ਸ਼ੇਕਸਪੀਅਰ ਨੂੰ ਛੱਡ ਸਕਾਂਗਾ। ਮੈਂ ਤਾਂ ਬਣਿਆ ਹੀ ਪ੍ਰੋਫੈਸਰੀ ਕਰਨ ਲਈ ਹਾਂ। ਇੱਕ ਵੇਰ ਮੈਂ ਆਪਣੇ ਜਮਾਤੀ ਸਿੰਘ ਨੂੰ ਇੱਕ ਤੀਵੀਂ ਦੀ ਤਸਵੀਰ ਭੇਜ ਕੇ ਮਖੌਲ ਕੀਤਾ। ਉਹ ਬਹੁਤ ਬਾਣੀ ਪੜ੍ਹਨ ਵਾਲਾ ਤੇ ਪਵਿੱਤਰ ਰਹਿਣੀ ਵਾਲਾ ਮੁੰਡਾ ਸੀ। ਲੋਕੀ ਇਹੋ ਜਿਹਾਂ ਚੰਗਿਆਂ ਪਰ ਸਿੱਧੜਾਂ ਨੂੰ ਗੁਰਮੁਖ ਆਖਦੇ ਹਨ। ਜਿਹੜੇ ਬਹੁਤੀ ਵੇਰ ਫੇਲ ਹੋ ਜਾਣ, ਉਹਨਾਂ ਨੂੰ ਗਿਆਨੀ ਜਾਂ ਖਲੀਫਾ ਸੱਦਦੇ ਸਨ।
ਇੱਕ ਦਿਨ ਬਹਾਰ ਆਪਣੇ ਪੂਰੇ ਜੋਬਨ 'ਤੇ ਸੀ। ਮੇਰੇ ਮਨ ਵਿੱਚ ਸੁੰਦਰਤਾ ਦਾ ਅਨੁਭਵ ਠਾਠਾਂ ਮਾਰ ਰਿਹਾ ਸੀ। ਮੈਂ ਇੱਕ ਕਾਰਡ 'ਤੇ ਬਸੰਤ ਰੁੱਤ ਦੀ ਤਸਵੀਰ ਖਿੱਚੀ। ਉਹ ਕੀ ਸੀ? ਇੱਕ ਨਗਨ ਦੇਵੀ, ਜਿਸ ਦਾ ਨਗੇਜ ਉਸਦੇ ਬਿਖਰੇ ਵਾਲਾਂ ਅਤੇ ਅਸਮਾਨੋਂ ਡਿੱਗਦੇ ਫੁੱਲਾਂ ਨੇ ਕੱਜਿਆ ਹੋਇਆ ਸੀ। ਅਸਮਾਨ ਗੁਲਾਬੀ, ਫੁੱਲ ਗੁਲਾਬੀ, ਹਵਾ ਵੀ ਗੁਲਾਬੀ ਸੀ, ਹਰ ਪਾਸੇ ਗੁਲਾਬੀ ਭਾਂ ਵੱਜਦੀ ਸੀ। ਉਹ ਤਸਵੀਰ ਕਾਰਡ 'ਤੇ ਵਾਹ ਕੇ ਮੈਂ ਉਸਦੇ ਪਿੰਡ ਦੇ ਪਤੇ ਉੱਤੇ ਸਿੰਘ ਨੂੰ ਭੇਜ ਦਿੱਤੀ। ਛੁੱਟੀਆਂ ਤੋਂ ਬਾਅਦ ਜਦੋਂ ਕਾਲਜ ਆਇਆ ਤਾਂ ਮੇਰੇ ਵਿਰੁੱਧ ਪ੍ਰਿੰਸੀਪਲ ਪਾਸ ਸ਼ਿਕਾਇਤ ਕਰ ਦਿੱਤੀ, ਤੇਜਾ ਸਿੰਘ ਮੈਨੂੰ ਬੁੜ੍ਹੀਆਂ ਦੀਆਂ ਤਸਵੀਰਾਂ ਭੇਜਦਾ ਹੈ, ਮੈਂ ਤਾਂ ਨਾਵਲ ਵੀ ਨਹੀਂ ਪੜ੍ਹਦਾ। ਮੈਂ ਕਿਹਾ, ਜੇ ਨਾਵਲ ਨਹੀਂ ਪੜ੍ਹਦਾ ਤਾਂ ਪੜ੍ਹਨ ਕਿਉਂ ਆਇਆ ਹੈ? ਕਿਸੇ ਮੱਠ ਵਿੱਚ ਬਹਿ ਕੇ ਤਪੱਸਿਆ ਕਰੇ। ਪ੍ਰਿੰਸੀਪਲ ਨੇ ਹੱਸ ਛੱਡਿਆ ਤੇ ਕਿਹਾ, ਤੂੰ ਖੁਸ਼ ਨਹੀਂ ਹੁੰਦਾ ਕਿ ਤੇਰੀ ਕੌਮ ਵਿੱਚ ਇੱਕ ਮੁਸੱਵਰ ਪੈਦਾ ਹੋਇਆ ਹੈ? ਉਹ ਤਸਵੀਰ ਹੱਥੋਂ ਹੱਥ ਫਿਰਦੀ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਪਾਸ ਪੁੱਜੀ। ਉਹਨਾਂ ਨੇ ਮੈਨੂੰ ਬੁਲਾ ਕੇ ਸ਼ਾਬਾਸ਼ ਦਿੱਤੀ ਅਤੇ ਕਿਹਾ, ਅਸੀਂ ਤੈਨੂੰ ਇਹ ਹੁਨਰ ਸਿੱਖਣ ਲਈ ਪੈਰਿਸ ਭੇਜਾਂਗੇ। ਇਹੋ ਜਿਹੀ ਗੱਲ ਇੱਕ ਵਾਰ ਹੋਰ ਵੀ ਹੋਈ। ਮੈਂ ਇੱਕ ਤੀਵੀਂ ਦੀ ਤਸਵੀਰ ਖਿੱਚੀ, ਜਿਸ ਵਿੱਚ ਉਹ ਇੱਕ ਮਰਦ ਨੂੰ ਗਲਵੱਕੜੀ ਪਾਉਂਦੀ ਵਿਖਾਈ ਗਈ ਸੀ। ਇਸ ਦੀ ਸ਼ਿਕਾਇਤ ਧੁਰ ਪੁੱਜਣ ਤੋਂ ਪਹਿਲਾਂ ਹੀ ਮੈਨੂੰ ਪਤਾ ਲੱਗ ਗਿਆ। ਮੈਂ ਝਟਪਟ ਤਸਵੀਰ ਦਾ ਹੁਲੀਆ ਬਦਲ ਦਿੱਤਾ। ਤੀਵੀਂ ਦੇ ਮੋਢਿਆਂ 'ਤੇ ਦੋ ਵੱਡੇ-ਵੱਡੇ ਖੰਭ ਲਾ ਕੇ ਫਰਿਸ਼ਤਾ ਬਣਾ ਕੱਢਿਆ ਤੇ ਨਾਲ ਹੀ ਇੱਕ ਲਪੇਟਵੀਂ ਤਿਰਛ ਉੱਤੇ ਲਿਖ ਦਿੱਤਾ, "An industrious man is the favourite of fortune." College ਦਾ ਅਗਲਾ ਪ੍ਰਿੰਸੀਪਲ ਬਦਲ ਗਿਆ ਤੇ ਕੁਝ ਚਿਰ ਲਈ ਸਰਦਾਰ ਨਿਹਾਲ ਸਿੰਘ ਜੀ ਕੰਮ ਚਲਾਉਂਦੇ ਰਹੇ। ਸਰਦਾਰ ਨਿਹਾਲ ਸਿੰਘ ਕੇਵਲ ਐਫ ਏ ਪਾਸ ਸੀ, ਪਰ ਹੈ ਸੀ ਬਹੁਤ ਲਾਇਕ। ਉਸ ਨੂੰ ਨਾ ਕੇਵਲ ਅੰਗਰੇਜ਼ੀ, ਲਾਤਾਨੀ, ਯੂਨਾਨੀ, ਫਾਰਸੀ, ਅਰਬੀ ਆਦਿ ਜ਼ੁਬਾਨਾਂ ਆਉਂਦੀਆਂ ਸਨ, ਸਗੋਂ ਹਿਸਾਬ, ਸਾਇੰਸ, ਨਛੱਤਰ ਵਿੱਦਿਆ ਆਦਿ ਦਾ ਵੀ ਚੰਗਾ ਮਾਹਿਰ ਸੀ। ਪਰ ਵਿੱਦਿਆ ਭਰਮਾਰ ਹੋਣ ਨਾਲ ਉਸ ਦੀ ਲੇਖਣ ਸ਼ਕਤੀ ਨੂੰ ਝੋਲਾ ਮਾਰਿਆ ਗਿਆ ਸੀ। ਜਦ ਲਿਖਣ ਬੈਠਦੇ ਤਾਂ ਲਫ਼ਜ਼-ਲਫ਼ਜ਼ 'ਤੇ ਅੜਦੇ, ਕੀ ਇਹ ਠੀਕ ਹੋਵੇਗਾ ਕਿ ਉਹ? ਚਹੁੰ ਪਾਸਿਆਂ ਤੋਂ ਖਿਆਲ ਤੇ ਉਹਨਾਂ ਦੇ ਪ੍ਰਗਟਾਓ ਭੱਜ-ਭੱਜ ਕੇ ਆਉਂਦੇ ਤੇ ਉਹਨਾਂ ਦੀ ਕਲਮ ਨੂੰ ਰੋਕ ਲੈਂਦੇ। ਦੋ-ਦੋ ਦਿਨ ਤੱਕ ਇੱਕ ਸਫ਼ਾ ਨਾ ਲਿਖ ਸਕਦੇ ਤੇ ਪੜ੍ਹਾਉਣ ਵਿੱਚ ਜਾਨ ਪਾ ਦਿੰਦੇ ਸਨ। ਜੇ ਸ਼ਹਿਰ ਜਾਣ ਦੀ ਛੁੱਟੀ ਲੈਣ ਜਾਓ ਤਾਂ ਘੰਟਿਆਂ ਬੱਧੀ ਤੁਹਾਨੂੰ ਟੈਨੀਸਨ ਦਾ ਇਨ ਮੈਮੋਰੀਅਮ ਸੁਣਾਉਂਦੇ ਰਹਿੰਦੇ ਜਾਂ ਬਾਊਨਿੰਗ ਦੀ ਐਵਲਿਨ ਹੋਪ ਦੀ ਵਿਆਖਿਆ ਕਰਦੇ ਰਹਿੰਦੇ। ਉਹਨਾਂ ਦੀ ਆਪਣੀ ਜ਼ਿੰਦਗੀ ਐਵਲਿਨ ਹੋਮ ਦੇ ਆਸ਼ਿਕ ਵਰਗੀ ਸੀ, ਜਿਸ ਨੇ ਪੰਜਾਹ ਵਰ੍ਹੇ ਦੀ ਉਮਰ ਵਿੱਚ ਇੱਕ ਚੌਦਾਂ-ਪੰਦਰਾਂ ਵਰ੍ਹੇ ਦੀ ਅੱਲ੍ਹੜ ਕੁੜੀ ਨਾਲ ਪਿਆਰ ਪਾਇਆ ਸੀ। ਪ੍ਰੋਫੈਸਰ ਨਿਹਾਲ ਸਿੰਘ ਨੇ ਵੀ ਬੁੱਢੇ ਵਾਰੇ ਇੱਕ ਨੌਜਵਾਨ ਕੁੜੀ ਨਾਲ ਵਿਆਹ ਕਰਾਇਆ ਸੀ। ਉਹਨਾਂ ਨਾਲ ਗੱਲਾਂ ਕਰਦਿਆਂ ਤੁਹਾਨੂੰ ਛੁੱਟੀ ਲੈਣੀ ਭੁੱਲ ਜਾਂਦੀ ਤੇ ਤੁਸੀਂ ਸਾਹਿਤ ਦਾ ਰਸ ਮਾਣ ਕੇ ਆਪਣੇ ਕਮਰੇ ਵੱਲ ਪਰਤ ਆਉਂਦੇ। ਸਰਦਾਰ ਨਿਹਾਲ ਸਿੰਘ ਦੇ ਮਗਰੋਂ ਮਿਸਟਰ ਆਰ ਆਰ ਜੀ ਰਾਈਟ ਵਰਗਾ ਸੜੀਅਲ ਅੰਗਰੇਜ਼ ਸਾਡਾ ਪ੍ਰਿੰਸੀਪਲ ਬਣਿਆ। ਉਸ ਦੇ ਮੱਥੇ 'ਤੇ ਸਦਾ ਤਿਉੜੀ ਪਈ ਰਹਿੰਦੀ ਸੀ। ਉਸ ਦੇ ਘਰ ਲੜਕਾ ਹੋਇਆ ਤਾਂ ਜੋ ਉਸ ਨੂੰ ਵਧਾਈ ਦੇਣ ਨਾ ਗਿਆ, ਉਸ ਵੱਲੋਂ ਉਸ ਨੇ ਮੂੰਹ ਵੱਟ ਲਿਆ। ਉਹਨਾਂ ਵਿੱਚੋਂ ਮੈਂ ਵੀ ਸਾਂ। ਇੱਕ ਵੇਰ ਜਮਾਤ ਵਿੱਚ ਸਟੀਵਨਸਨ ਦੀ ਕਿਤਾਬ ਪੜ੍ਹਾਉਂਦਿਆਂ ਉਸਨੇ ਕੁਝ ਹੋਰ ਮਾਇਨਾ ਦੱਸਿਆ ਤੇ ਮੈਂ ਕਿਹਾ ਕਿ ਇਸ ਦਾ ਕੁਝ ਹੋਰ ਮਾਇਨਾ ਹੋ ਸਕਦਾ ਹੈ। ਬਸ ਖਫ਼ਾ ਹੋ ਕੇ ਕਹਿਣ ਲੱਗਾ ਕਿ ਤੂੰ ਮੈਨੂੰ ਪੜ੍ਹਾਉਣ ਆਇਆ ਹੈ। ਇੱਕ ਵੇਰ ਛੁੱਟੀਆਂ ਹੋਣ ਤੇ ਉਸਨੇ ਨੋਟਿਸ ਕੱਢਿਆ ਕਿ ਜਿਹੜੇ ਲੜਕੇ ਆਪਣੀ ਫੀਸ ਦੇ ਕੇ ਨਹੀਂ ਜਾਣਗੇ, ਉਹਨਾਂ ਨੂੰ ਛੁੱਟੀਆਂ ਮਗਰੋਂ ਰੁਪਏ ਪਿੱਛੇ ਚਾਰ ਆਨੇ ਸੂਦ ਦੇਣਾ ਪਏਗਾ। ਸ਼ਾਮ ਨੂੰ ਮੇਰੇ ਕਮਰੇ ਵਿੱਚ ਆ ਕੇ ਮੈਨੂੰ ਕਹਿਣ ਲੱਗਾ, ਤੂੰ ਹੁਣ ਤੀਕ ਫੀਸ ਕਿਉਂ ਨਹੀਂ ਦਿੱਤੀ? ਮੈਂ ਕਿਹਾ, ਤੁਸੀਂ ਨੋਟਿਸ ਕੱਢਿਆ ਹੈ, ਛੁੱਟੀਆਂ ਮਗਰੋਂ ਫੀ ਰੁਪਈਆ ਚਾਰ ਆਨੇ ਸੂਦ ਦੇਣਾ ਪਏਗਾ। ਹਜੇ ਤਾਂ ਛੁੱਟੀਆਂ ਖਤਮ ਨਹੀਂ ਹੋਈਆਂ, ਜਦ ਹੋਣਗੀਆਂ ਤਾਂ ਜਿਹੜੇ ਨਹੀਂ ਦੇਣਗੇ ਉਹ ਸੂਦ ਭਰ ਦੇਣਗੇ। ਬਾਈ ਦੀ ਬਾਈ ਦੀ ਵੇ, ਮੈਂ ਕਿਹਾ, ਨੋਟਿਸ ਵਿੱਚ ਸੂਦ ਦੀ ਥਾਂ ਜੇ ਜੁਰਮਾਨਾ ਲਿਖਦੇ ਤਾਂ ਬਿਹਤਰ ਹੁੰਦਾ, ਕਿਉਂਕਿ ਕਾਲਜ ਕੋਈ ਬੈਂਕ ਤੇ ਨਹੀਂ, ਆਸ਼ਰਮ ਹੈ। ਬਸ ਇਸ ਤੇ ਸਾਹਿਬ ਦਾ ਪਾਰਾ ਚੜ੍ਹ ਗਿਆ ਅਤੇ ਮੈਨੂੰ ਕਿਹਾ, ਉੱਲੂ ਉੱਲੂ। ਮੈਂ ਕਿਹਾ, ਉੱਲੂ ਦਾ ਅਰਥ ਤਾਂ ਸਾਡੀ ਬੋਲੀ ਵਿੱਚ ਚਾਚਾ ਹੈ। ਉਹ ਕਹੇ, ਮੇਰਾ ਹੈੱਡ ਕਲਰਕ ਤਾਂ ਉੱਲੂ ਦਾ ਭਾਵ ਆਊਲ ਦੱਸਦਾ ਹੈ। ਮੈਂ ਕਿਹਾ, ਆਪ ਦਾ ਹੈੱਡ ਕਲਰਕ ਤੁਹਾਨੂੰ ਉਰਦੂ ਠੀਕ ਨਹੀਂ ਪੜ੍ਹਾਉਂਦਾ। ਐਫ ਏ ਦਾ ਇਮਤਿਹਾਨ ਦੇ ਕੇ ਮੈਂ ਸਰਦਾਰ ਮਹਿੰਦਰ ਸਿੰਘ ਦੀ ਮਿਹਰਬਾਨੀ ਨਾਲ ਸੰਤ ਸਿੰਘ ਸੁੱਖਾ ਸਿੰਘ ਸਕੂਲ ਦਾ ਹੈੱਡਮਾਸਟਰ ਲੱਗ ਗਿਆ। ਜਦ ਪਾਸ ਹੋ ਕੇ ਛੁੱਟੀਆਂ ਮਗਰੋਂ ਮੈਂ ਥਰਡ ਈਅਰ ਵਿੱਚ ਦਾਖਲ ਹੋਣ ਲਈ ਪ੍ਰਿੰਸੀਪਲ ਰਾਈਟ ਪਾਸ ਗਿਆ ਤਾਂ ਉਸਨੇ ਵਜ਼ੀਫਾ ਦੇਣਾ ਮੰਨ ਲਿਆ, ਪਰ ਦੂਜੇ ਦਿਨ ਫਾਰਮ ਭਰ ਕੇ ਪੇਸ਼ ਹੋਇਆ ਤਾਂ ਸਾਹਿਬ ਕਹਿਣ ਲੱਗਾ, ਮੇਰਾ ਹੈੱਡ ਕਲਰਕ ਕਹਿੰਦਾ ਹੈ ਕਿ ਤੂੰ ਸ਼ੌਕੀਨ ਲੜਕਾ ਹੈ, ਤੈਨੂੰ ਵਜ਼ੀਫੇ ਦੀ ਲੋੜ ਨਹੀਂ। ਮੈਂ ਸਲਾਮ ਕਰਕੇ ਚਲਾ ਆਇਆ ਤੇ ਗਾਰਡਨ ਕਾਲਜ ਰਾਵਲਪਿੰਡੀ ਦੇ ਪ੍ਰਿੰਸੀਪਲ ਨੂੰ ਤਾਰ ਦਿੱਤੀ ਕਿ ਮੈਨੂੰ ਕਿਤਨਾ ਵਜ਼ੀਫਾ ਦਿਓਗੇ ਜੇ ਮੈਂ ਆਪ ਦੇ ਕਾਲਜ ਵਿੱਚ ਦਾਖਲ ਆਣ ਹੋਵਾਂ। ਉਸਨੇ ਉੱਤਰ ਵਿੱਚ ਕਿਹਾ ਕਿ ਜਿਤਨਾ ਖਾਲਸਾ ਕਾਲਜ ਵਿੱਚ ਮਿਲਦਾ ਹੈ ਉਤਨਾ ਦੇ ਦਿਆਂਗਾ। ਸੋ ਮੈਂ ਗੱਡੀ ਤੇ ਚੜ੍ਹ ਕੇ ਰਾਵਲਪਿੰਡੀ ਜਾ ਪੁੱਜਾ। ਧੰਨਵਾਦ।